ਜੀ ਬਾਈ, ਤੁਹਾਨੂੰ ਪਤਾ ਹੀ ਹੈ ਕਿ ਸਵੇਰ ਬਾਈ ਭਾਨੇ ਸਿੱਧੂ ਨੇ ਕੋਟਦੁੰਨੇ ਦੀ ਮੰਡੀ ਦੇ ਵਿੱਚ ਵੀਡੀਓ ਪਾਈ ਸੀ ਕਿ ਕਣਕ ਚੱਕੀ ਨਹੀਂ ਜਾਂਦੀ, ਕਿਸਾਨ ਬਹੁਤ ਪਰੇਸ਼ਾਨ ਸੀ, ਮੌਸਮ ਵੀ ਬਹੁਤ ਖਰਾਬ ਸੀ ਤੇ ਮੰਡੀਆਂ ਦੇ ਵਿੱਚ ਕਣਕ ਰੁਲ ਰਹੀ ਸੀ। ਆਹ ਵੇਖ ਲਓ ਬਈ, ਵੀਡੀਓ ਪਾਈ ਨੂੰ ਸਿਰਫ 2 ਘੰਟੇ ਹੀ ਹੋਏ ਆ, ਅਫਸਰਾਂ ਦੀਆਂ ਲਾਈਨਾਂ ਲਾਈਆਂ। ਵੇਖੋ, ਵੱਡੇ ਵੱਡੇ ਅਫਸਰ ਆ ਗਏ, ਬਹੁਤ ਵੱਡਾ ਪ੍ਰਸ਼ਾਸਨ ਆਇਆ। ਤੁਸੀਂ ਵੇਖ ਲਓ, ਡੀਸੀ, ਐਸਐਸਪੀ, ਸਾਰੇ ਅਫਸਰ ਆਏ ਆ, ਕਿਸਾਨਾਂ ਨਾਲ ਗੱਲਬਾਤ ਕੀਤੀ ਆ। ਤੇ ਵੇਖ ਲਓ ਤੁਸੀਂ, ਕਣਕ ਚੱਕਣੀ ਸ਼ੁਰੂ ਵੀ ਹੋ ਗਈ ਬਈ, ਸਿਰਫ 2 ਘੰਟੇ ਹੋਏ ਸੀ ਵੀਡੀਓ ਪਾਈ ਨੂੰ। ਆ ਤੁਸੀਂ ਵੇਖ ਲਓ, ਠੀਕ ਹੈ, ਸਾਰੇ ਅਫਸਰ ਫਿਰਦੇ ਆ, ਵਧੀਆ ਕਿਸਾਨਾਂ ਨਾਲ ਗੱਲਬਾਤ ਕਰਕੇ ਗਏ ਆ, ਤੁਸੀਂ ਵੇਖ ਲਓ। ਤੇ ਉਸ ਤੋਂ ਬਾਅਦ ਵੇਖ ਲਓ ਬਈ, ਜਿਹੜੀ ਸ਼ੁਰੂ ਹੋ ਗਈ।
ਸਾਰੇ ਨਾਲ ਜਾ ਕੇ ਕਰੋਗੇ।
ਆ ਪੱਲੀ ਉਰਾ ਕਰ ਲਓ।
ਬਸ ਬਸ।
ਆ ਵੀ ਚੱਕ ਗਿਆ ਮਾੜਾ।
ਮੋਟਰ ਵਾਲਾ।